ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆਹ ਲਓ ਜੀ, ਪਿੰਡ ਨਿਆਲ ਤੇ ਪਾਤੜਾਂ ਦੇ ਕੋਲ ਆਪਾਂ ਦੋਸਤੋ ਆ ਮੱਝ ਦਾ ਟੋਰਸ਼ਨ ਕੱਢਿਆ ਸੀ ਤੇ ਮੱਝ ਨੂੰ ਜਿਵੇਂ ਆਪਾਂ ਪਹਿਲਾਂ ਦਿੰਨੇ ਆ ਸੂਣ ਦਾ ਟਾਈਮ ਦਿੱਤਾ, ਅੱਧਾ ਘੰਟਾ ਬੈਠੇ ਰਹੇ ਆ। ਟੋਰਸ਼ਨ ਕੱਢਣ ਤੋਂ ਬਾਅਦ ਬੱਚੇ ਦੇ ਪੈਰ ਬੱਚੇਦਾਨੀ ਚੋਂ ਬਾਹਰੇ ਕੱਢਤੇ ਤੀ, ਮੂੰਹ ਕੱਢਤਾ ਤੀ, ਛੱਡਤਾ ਤੀ ਵੀ ਆਪਣੇ ਆਪ ਆਜੂ। ਤਾਂ ਦੋਸਤੋ ਉਹਦੇ ਸੂਣ ਨਾਲ ਮੱਝ ਦੇ ਕੋਈ ਬਲੀਡਿੰਗ ਨਹੀਂ। ਹਲੇ ਤੱਕ ਮੱਝ ਦੇ ਆਪਾਂ ਨੇ ਕੋਈ ਵੀ ਇੰਜੈਕਸ਼ਨ ਨਹੀਂ ਲਾਇਆ। ਤੇ ਇਸ ਮੱਝ ਨੇ ਖੁਸ਼ੀ ਦੀ ਗੱਲ ਆ ਦੋਸਤੋ, ਆਹ Gopi one ਦੀ ਕੱਟੀ ਦਿੱਤੀ ਆ, Gopi one ਦੀ ਕੱਟੀ ਦਿੱਤੀ ਆ। ਕਟਰੂ ਦੀ ਕੇਅਰ ਕਿਵੇਂ ਕਰਨੀ ਆ ਸੂਣ ਤੋਂ ਬਾਅਦ? ਇੱਕ ਤਾਂ ਬੱਚੇ ਦੀਆਂ ਲੱਤਾਂ ਫੜ ਕੇ ਤਾਹਾਂ ਚੱਕ ਦੇਣਾ ਪੁੱਠਾ ਕਰਕੇ, ਤਾਂ ਕਿ ਉਹਦੇ ਮੂੰਹ 'ਚ ਜਿਹੜਾ ਪਾਣੀ ਪੂਣੀ ਆ ਉਹ ਨਿਕਲ ਜੇ। ਕੱਟੀ ਦੋਸਤੋ ਬਹੁਤ ਵੱਡੀ ਦਿੱਤੀ ਆ ਸਾਈਜ਼ 'ਚ ਤੇ ਜੈਡ ਬਲੈਕ ਆ Gopi one ਦੀ, ਤੇ ਰਿਪੀਟਰ ਇਹ ਮੱਝ ਸੀਗੀ। ਬਾਕੀ ਆਪਾਂ ਡਾਕਟਰ ਨਾਲ ਗੱਲ ਕਰਾਂਗੇ ਦੋਸਤੋ। ਆ ਦੇਖੋ, ਮੱਝ ਨੇ ਸੂਣ ਤੋਂ ਬਾਅਦ ਨਾਲ ਹੁੰਦੇ ਪੱਠੇ ਖਾਣੇ ਸਟਾਰਟ ਕਰਤੇ। ਇਹਦੇ ਵਿੱਚ ਉਹ ਤੂੜੀ ਜੀ ਮਿਕਸ ਕਰ ਦਿਓ ਵਿੱਚ ਤੁਸੀਂ। ਹਾਂ, ਤੇ ਉਸ ਤੋਂ ਬਾਅਦ ਦੋਸਤੋ ਆ ਤੂੜੀ ਇਸ ਕਰਕੇ ਸਿੱਟੀ ਆ, ਕਈ ਕਹਿ ਦਿੰਦੇ ਆ ਸਾਡੇ ਕਟਰੂ ਦਾ ਗੋਡਾ ਸੁੱਜ ਗਿਆ, ਗੋਡੇ 'ਚ ਪੀਕ ਪੈ ਗਈ। ਤਾਂ ਪੀਕ ਪੈਣ ਦਾ ਕਾਰਨ ਹੁੰਦਾ ਜਦੋਂ ਤੁਹਾਡਾ ਛੋਟਾ ਕਟਰੂ ਆ ਥੱਲੇ ਥੋਂ ਤਿਲਕਦਾ ਹੁੰਦਾ, ਉਹ ਗੋਡੇ ਫਰਸ਼ ਤੇ ਮਰੀ ਜਾਂਦਾ ਮਰੀ ਜਾਂਦਾ, ਸੱਟਾਂ ਵੱਜ ਜਾਂਦੀਆਂ ਤੇ ਪੀਕ ਤੇ ਪਾਣੀ ਉਹਦੇ ਗੋਡਿਆਂ 'ਚ ਬਣਨਾ। ਤੁਸੀਂ ਤੂੜੀ ਦੇ ਨਾਲ ਜ਼ਿਆਦਾ ਬੈਟਰ ਆ ਵੀ ਇੱਕ ਬੱਠਲ ਮਿੱਟੀ ਦਾ ਕੱਕੇ ਰੇਤੇ ਦਾ ਵਿੱਚ ਉਹਦੇ ਮਿਕਸ ਕਰ ਦਿਓ ਤੂੜੀ ਦੇ, ਤਾਂ ਕਿ ਪਸ਼ੂ ਦਾ ਪੈਰ ਨਾ ਤਿਲਕੇ, ਠੀਕ ਹੈ ਨਾ। ਦੂਜੀ ਗੱਲ, ਵਲ ਪੈਣ ਦਾ ਕਾਰਨ ਕੀ ਸੀ ਦੋਸਤੋ? ਆ ਇੱਧਰ ਮੈਟ ਪਏ ਆ, ਧੋਤੇ ਆ, ਸੋਹਣੇ ਲੱਗਦੇ ਆ, ਜਦੋਂ ਪੈਰ ਤਿਲਕਦਾ ਉਦੋਂ ਵਲ ਪੈਂਦਾ, ਠੀਕ ਹੈ ਨਾ। ਪਸ਼ੂ ਦੇ ਥੱਲੇ ਜਾਂ ਤਾਂ ਪੂਰੀ ਤੂੜੀ ਸਿੱਟ ਕੇ ਰੱਖੋ ਵੀਹ ਦਿਨ ਪਹਿਲਾਂ, ਜਾਂ ਫਿਰ ਮਿੱਟੀ। ਇਹ ਹੋ ਗਈਆਂ ਕੇਅਰ। ਹੁਣ ਆਪਾਂ ਮੱਝ ਨੂੰ ਕੀ ਪਾਉਣਾ? ਪਾਣੀ ਪਿਆਉਣਾ। ਪਾਣੀ ਦੇ ਵਿੱਚ ਤਾਜ਼ਾ ਪਾਣੀ ਲੈ ਲਓ, ਇੱਕ ਮੁੱਠੀ ਨਮਕ ਦੀ, ਅੱਧੀ ਕਿਲੋ ਗੁੜ। ਜੇ ਤੁਹਾਡੇ ਕੋਲੇ ਕੋਈ ਲਿਵਰ ਟੌਨਿਕ ਪਿਆ ਉਹ ਲਿਵਰ ਟੌਨਿਕ ਪਾ ਲਓ, ਇੱਕ ਅੱਧਾ ਕੋਈ ਐਨਰਜੀ ਬੂਸਟਰ ਪਾ ਲਓ, ਐਨਾ ਬਲੈਟ ਵਗੈਰਾ ਹੋਵੇ, ਕੋਈ ਵੀ ਹੋਵੇ ਤੁਹਾਡੇ ਕੋਲੇ, ਉਹ ਪਾ ਸਕਦੇ ਹੋ। ਪਾ ਕੇ ਮੱਝ ਨੂੰ ਦੇ ਦਿਓ ਦੋਸਤੋ। ਉਹ ਪਿਲਾਉਣ ਤੋਂ ਬਾਅਦ ਜਦੋਂ ਮੱਝ ਰੱਜ ਕੇ ਬਹਿ ਗਈ ਤਾਂ ਜੇਰ ਆਪਣੇ ਆਪ ਪੈ ਜੂ। ਦੂਜੀ ਗੱਲ ਬੱਚਾ, ਬੱਚੇ ਦੀ ਕੇਅਰ ਦੇ ਵਿੱਚ ਕੀ ਆਉਂਦਾ? ਜਦੋਂ ਤੁਹਾਡਾ ਬੱਚਾ ਖੜਾ ਹੋ ਗਿਆ, ਨਾਲ ਹੁੰਦੇ ਉਹਨੂੰ ਦੁੱਧ ਚੁੰਘਾ ਦਿਓ। ਤੇ ਅੱਜ ਕੱਲ੍ਹ ਦਾ ਜਿਹੜਾ ਗੁੜ ਆਉਂਦਾ ਉਹ ਖੰਡ ਮਿਕਸ ਆਉਂਦਾ ਗਾ, ਇਸ ਕਰਕੇ ਤੁਹਾਡੇ ਗੁੜ ਨੂੰ ਕੁੱਟ ਕੇ ਵੀ ਉਹ ਲਾਲਾ ਜਿਹਾ ਨਹੀਂ ਬਣਦਾ ਜਿਹੜਾ ਆਪਾਂ ਕਟਰੂ ਦੇ ਤਾਲੂਏ ਨੂੰ ਚਮੇੜਦਾ। ਜੇ ਸਾਡੇ ਕੋਲੇ ਓਰੀਜਨਲ ਗੁੜ ਹੈ ਤਾਂ ਉਹਦਾ ਲਾਲੂਆ ਜਿਹਾ ਬਣੂਗਾ, ਪਛਾਣ ਆ ਗੁੜ ਦੀ। ਇਹ 'ਚ ਵੀਡੀਓ 'ਚ ਬਹੁਤ ਕੁਛ ਆ, ਸਾਂਭ ਕੇ ਰੱਖ ਲਿਓ ਸਾਲਾ। ਤਾਂ ਉਹਦੀ ਲਾਲੀ ਜੀ ਬਣੂਗੀ, ਉਹ ਤੁਸੀਂ ਕਟਰੂ ਦੇ ਤਾਲੂਏ ਨਾਲ ਜਾਣੀ ਮੂੰਹ ਦੇ ਵਿੱਚ ਉੱਪਰਲੇ ਪਾਰਟ ਦੇ ਨਾਲ ਚਪੇ ਦੇਣੀ ਆ, ਤਾਂ ਕਿ ਉਹਨੂੰ ਚੱਟੂਗਾ ਤੇ ਜੀਭ ਬਾਹਰੇ ਕੱਢਣ ਲੱਗ ਜੂ, ਦੁੱਧ ਚੁੰਘ ਲੂਗਾ, ਠੀਕ ਹੈ ਨਾ। ਤਾਂ ਇੰਨੀਆਂ ਕੁ ਗੱਲਾਂ ਦੀ ਦੋਸਤੋ ਕੇਅਰ ਦੀਆਂ, ਤੇ ਜੇਰ ਆਪਣੇ ਆਪ ਪੀਣੀ ਆ ਪੈਣੀ ਆ, ਕਿਉਂਕਿ ਮੱਝ ਆਪਾਂ ਸਵਾਈ ਨਹੀਂ, ਆਪਦੇ ਆਪ ਸੂਈ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸੂਣ ਤੋਂ ਪਹਿਲਾਂ ਚੰਗੀ ਫੀਡ ਪਾਉਂਗੇ ਤਾਂ ਤੁਹਾਡੇ ਪਸ਼ੂ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ। ਇਹ ਮੱਝ ਦੀ ਬਣਤਰ ਤੈਨੂੰ ਲੱਗਦਾ ਗੰਗੋਤਰੀ ਮੱਝ ਨਾਲ ਦੀ ਨਹੀਂ?
ਹਾਂਜੀ ਹਾਂਜੀ।
ਜੇ ਸਹੀ ਸਮਝੇ ਤਾਂ ਓਨਾ ਦੁੱਧ ਦੇ ਦੂਗੀ।
ਹਾਂਜੀ, ਆਰਾਮ ਨਾਲ।
ਤੇ ਮੱਝ ਦੀ ਜਿਹੜੀ ਅਡਰ ਕੁਆਲਿਟੀ ਆ ਗੰਗੋਤਰੀ ਮੱਝ ਨਾਲ ਦੀ ਆ, ਬਿਲਕੁਲ ਉਹੀ ਅਡਰ ਲੱਗਿਆ ਇਹਨੂੰ ਜਿਹੜੀ ਦਾ ਸਤਾਈ ਕਿਲੋ ਚਵਾਇਆ ਸੀ ਕਮਲਜੀਤ ਗਿੱਲ ਨੇ। ਬਹੁਤ ਘੈਂਟ ਮੱਝ ਆ। ਤਾਂ ਇਹ ਆ ਦੋਸਤੋ, ਬਾਕੀ ਡਾਕਟਰ ਨਾਲ ਗੱਲ ਕਰਦੇ ਆ। ਸਤਿ ਸ੍ਰੀ ਅਕਾਲ ਵੀਰੇ, ਇੱਧਰਲੇ ਪਾਸੇ ਹੋ ਜਾ ਇੱਧਰਲੇ।
ਕਿਹੜੇ ਕਿਹੜੇ ਪਿੰਡਾਂ 'ਚ ਕੰਮ ਕਰਦਾ ਇੱਥੇ ਫਿਰ?
ਆਪਾਂ ਇੱਥੇ ਨੇੜੇ ਨੇੜੇ ਸਾਰੇ ਪਿੰਡਾਂ 'ਚ ਕੰਮ ਕਰ ਲੈਂਦੇ, ਪਾਤੜਾਂ ਦੇ ਆਸ-ਪਾਸ ਹੀ।
ਗੋਪੀ ਵਨ ਦਾ ਸੀਮਨ ਹੁੰਦਾ ਤੇਰੇ ਕੋਲ?
ਹਾਂਜੀ ਹਾਂਜੀ, ਆਪਣੇ ਕੋਲ ਸੀਮਨ ਹੁੰਦਾ ਜੀ ਗੋਪੀ ਵਨ।
ਤੇ ਆਪਦਾ ਨੰਬਰ ਬੋਲੀ।
ਅਠਾਨਵੇਂ ਇੱਕ ਚੁਰੰਜਾ ਜੀ, ਤਿਰਾਨਵੇਂ ਛੇ ਸੱਤਰ ਜੀ।
ਤੇ ਇਹ ਕੱਟੀ ਗੋਪੀ ਵਨ ਦੀ ਆਈ ਹੈ ਨਾ?
ਗੋਪੀ ਦਾ ਟੀਕਾ ਭਰਿਆ ਸੀਗਾ ਜੀ, ਮੱਝ ਰਿਪੀਟਰ ਸੀਗੇ ਤਿੰਨ ਚਾਰ ਵਾਰ।
ਠੀਕ ਹੈ।
ਤੇ ਦੁਬਾਰਾ ਗੋਪੀ ਲਾਉਂਦੇ ਰਹੇ ਵੀ ਯਾਰ ਗੋਪੀ ਦੀ ਰਹਿਣੀ ਹੈ ਯਾਰ, ਗੋਪੀ ਦੀ ਗੱਭਣ ਰਹੀ ਜੀ।
ਠੀਕ ਹੈ ਜੀ। ਚਲੋ ਬਾਈ ਦਾ ਧੰਨਵਾਦ, ਆਪਾਂ ਨੂੰ ਸੱਦਿਆ ਇਹਨਾਂ ਨੇ, ਟੋਰਸਨ ਚੈੱਕ ਕਰਿਆ ਉਹ ਬਾਈ ਨੇ, ਉਹਦੀ ਬੁਲਾ ਲਿਆ। ਤਾਂ ਅੱਜ ਤਾਂ ਸਿੱਖ ਜਾਏਗਾ, ਹੁਣ ਤਾਂ ਟੋਰਸਨ ਸਿੱਖ ਗਿਆ, ਕੱਢ ਲੇਗਾ। ਤੇ ਨਾਲ ਹੁੰਦੇ ਦੋਸਤੋ ਆਪਾਂ ਸਿਖਾ ਵੀ ਦਿੰਦੇ ਆ, ਕਿਉਂਕਿ ਕਿਸੇ ਵੀ ਚੀਜ਼ ਦਾ ਇੱਥੇ ਸਦਾ ਬਣੇ ਰਹਿਣਾ ਨਹੀਂ ਹੁੰਦਾ, ਪਤਾ ਨਹੀਂ ਕਦੋਂ ਜ਼ਿੰਦਗੀ 'ਚ ਕਿੱਧਰ ਨੂੰ ਚੱਲ ਜੇ, ਠੀਕ ਹੈ ਨਾ? ਤਾਂ ਇਹਦੇ ਨਾਲ ਜੇ ਕੋਈ ਸਿੱਖ ਜੂਗਾ ਤਾਂ ਕਿਸੇ ਪਸ਼ੂ ਦੀ ਜਾਨ ਬਚ ਜਾਂਦੀ ਆ। ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਆ, ਫੇਸਬੁੱਕ ਵਾਲੇ, YouTube ਵਾਲੇ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ 'ਚ ਬਹੁਤ ਕੁਛ ਆ, ਤੁਹਾਨੂੰ ਬੱਚੇ ਦੀ ਕੇਅਰ ਦਾ ਵੀ ਪਤਾ ਲੱਗ ਗਿਆ, ਮੱਝ ਦੀ ਕੇਅਰ ਦਾ ਵੀ ਪਤਾ ਲੱਗ ਗਿਆ, ਸੀਮਨ ਕਿਹੜਾ ਵਰਤਿਆ ਤੀ ਤੇ ਗੋਪੀ ਵਨ ਦੀ ਜੈਡ ਬਲੈਕ ਕੱਟੀ ਆਈ ਆ। ਮੇਰਾ ਮੋਬਾਈਲ ਨੰਬਰ ਆ ਜੀ ਅਠਾਨਵੇਂ ਸੱਤ ਸੌ ਸੱਠ ਛਿਆਨਵੇਂ ਚਾਰ ਸੌ ਅਠਾਹਠ। ਤੇ ਧੰਨਵਾਦ ਆ ਸਾਰੇ ਭਰਾਵਾਂ ਦਾ। ਆਹ ਦੇਖ ਕੇ ਦੋਸਤੋ ਖੁਸ਼ੀ ਹੁੰਦੀ ਆ ਜਦੋਂ ਬੱਚਿਆਂ ਨੂੰ ਇਸ ਤਰ੍ਹਾਂ ਦੇ ਪਾਲਦੇ ਆ ਭਰਾ ਤੇ ਬਰੀਡ ਵੱਲ ਵੱਧ ਰਹੇ ਨੇ। ਤੇ ਧੰਨਵਾਦ ਆ ਜੀ ਸਾਰਿਆਂ ਦਾ। ਦਰੋਨਾ ਬੁੱਲ ਦੀ?
ਹਾਂਜੀ ਹਾਂਜੀ।
ਹਾਂ, ਸੋਹਣੀ ਆ ਕੱਟੀ ਯਾਰ। ਇਹ ਦਰੋਣਾ ਬੁੱਲ ਦੀ ਕੱਟੀ ਆ ਜੀ ਇਹਨਾਂ ਕੋਲੇ, A B C ਵੀਰਾਂ ਵਾਲੇ ਵਾਲਿਆਂ ਦਾ ਦਰੋਨਾ। ਧਰੋਨਾ ਕਹਿੰਦੇ ਹੁੰਦੇ ਆ ਕਿ ਦਰੋਨਾ? ਸਰਪੰਚ ਧਰੋਨਾ ਹੀ ਕਹਿੰਦਾ ਹੁੰਦਾ ਮੈਨੂੰ ਲੱਗਦਾ। ਲਓ ਜੀ ਦੋਸਤੋ, ਬਹੁਤ ਸੋਹਣੀ ਫੀਮੇਲ ਕਾਫ ਆ। ਬਾਕੀ ਧੰਨਵਾਦ ਆ ਸਾਰੇ ਭਰਾਵਾਂ ਦਾ, ਸ਼ੇਅਰ ਕਰ ਦਿਓ।